ਮੇਰਾ ਨਾਮ ਰਾਜਿੰਦਰ ਸਿੰਘ ਵਾਇਗੁਰਜੀ ਦਾ ਖਾਸਾ ਸਾਬ ਵਾਇਗੁਰਜੀ ਦੇ ਬਤੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਪ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹਨ ਵਾਇਗੁਰਜੀ ਹੁਣ ਆਤਿਸ਼ਬਾਜ਼ੀ ਹੋਈ ਹੈ ਜੋ ਕਿ ਬਹੁਤ ਹੀ ਵਧੀਆ ਬਹੁਤ ਹੀ ਵਧੀਆ ਤਰੀਕੇ ਨਾਲ ਹੋਈ ਹੈ ਵਾਇਗਰੀ ਬਹੁਤ ਹੀ ਵਧੀਆ ਬਹੁਤ ਹੀ ਜ਼ਿਆਦਾ ਤੇ ਸਾਰੀਆਂ ਸੰਗਤਾਂ ਮੈਂ ਐਨ ਆਰ ਆਈ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਅਮਰੀਕਾ ਤੋਂ ਤੇ ਹੋਰ ਵੀ ਤੋਂ ਹਰ ਇੱਕ ਸੰਗਤਾਂ ਪਹੁੰਚੀਆਂ ਨੇ ਦੇਸ਼ਾਂ ਦੇਸ਼ਾਂ ਤੋਂ ਗਲਾਸ ਵਿੱਚ ਕੀ ਆ ਗਿਆ ਕਿ ਕਿਤ ਰਹੇ ਤੇ ਜਿਹੜੀ ਆਤਿਸ਼ਬਾਜ਼ੀ ਹੋਈ ਹੈ ਲੇਦਰ ਸੇ ਉਹ ਵੀ ਹੋਇਆ ਨੇਜਾ ਸ਼ੋਰ ਵੀ ਹੋਇਆ ਬਾਈਕ ਨੂੰ ਜੀ ਵੱਖ-ਵੱਖ ਤਰ੍ਹਾਂ ਦੇ ਵਟਾਕੇ ਦੇਸ਼ਾਂ ਵਿੱਚ ਜਾਦੂ ਵੀ ਪਟਾਕੇ ਆਜਣ ਬਾਈਕ ਨੂੰ ਜੀ ਕਾ ਖਾਲਸਾ ਬਾਈਕ ਜੀ ਦੀ ਫਤਿਹ ਮੇਰਾ ਨਾਮ ਹੈਗਾ ਦਰਜੀਤ ਸਿੰਘ ਅੰਮਰਸਰ ਦਾ ਹੀ ਰਹਿਣ ਵਾਲਾ ਤੇ ਧੰਨ ਧੰਨ ਗੁਰੂ ਆਮਰਦਾਸ ਜੀ ਦੇ ਗੁਰੂ ਨੰਕੀ ਖਲੋਤੇ ਆ ਤੇ ਗੁਰੂ ਆਮਰਦਾਸ ਜੀ ਦਾ ਗੁਰਦੁਆਰਾ ਬਣਾ ਰਹੇ ਆ ਦੂਰੋਂ ਨੇੜੇੋਂ ਸਾਰੀਆਂ ਸ਼ਕਤਾਂ ਵਧੀਆ ਸ਼ੌਕ ਤਾਂ ਵੀ ਆਈਆਂ ਬਹੁਤ ਵਧੀਆ ਲੱਗ ਰਿਹਾ ਵਾ ਰੋਹਾਨੀ ਕੀਰਤਨ ਦਰਬਾਰ ਹੋ ਰਿਹਾ ਵਾ ਤੇ ਆਤੀ ਸ਼ੁਭਾ ਜੀ ਵੇਖ ਕੇ ਤਾਂ ਕੀ ਬਾਤ ਹੈ ਯੋਗ ਜੀ ਅੱਜ ਪ੍ਰਦੂਸ਼ਣ ਰਹਿਤ ਬੁਈਆ ਲੇਜਰ ਸ਼ੂ ਵੀ ਹੋਇਆ ਅੱਜ ਕਿੱਦਾਂ ਦਾ ਹਰਮਾਨ ਇਹ ਬਹੁਤ ਵਧੀਆ ਉਪਰਾਲਾ ਸ਼੍ਰੋਮਣੀ ਕਮੇਟੀ ਦਾ ਜਿੰਨੀ ਵੀ ਪ੍ਰੋਸ਼ ਪ੍ਰਦੂਸ਼ਣ ਰਹਿਤ ਹੋਏ ਨਾ ਉਹਨਾਂ ਹੀ ਚੱਕਾ ਆਉਣ ਵਾਲੇ ਟਾਈਮ ਤੇ ਮੇਰਾ ਕਹਿ ਲੈ ਇਹ ਵੀ ਜਰਾ ਰੇਂਦਾ ਪ੍ਰਦੂਸ਼ਣ ਵੀ ਖਤਮ ਹੋ ਜਾਏਗਾ ਬਹੁਤ ਵਧੀਆ ਅਲੌਕਿਕ ਹੋਏ ਸਾਨੂੰ ਕੰਮ ਵਿੱਚ ਕਿੰਨਾ ਉਤਸ਼ਾਹ ਦੇਖਣ ਨੂੰ ਮਿਲਿਆ ਉਤਸ਼ਾਹ ਤੁਸੀਂ ਦੇਖੋ ਵੀ ਜਦੋਂ ਆਤੀਸ਼ਾ ਭਾਜੀ ਸ਼ੁਰੂ ਹੋਈ ਜਿਸ ਕਾਰਨ ਪੂਰਾ ਸਮਾਣ ਗੁੰਝਿਆ ਸੀ ਆਹ ਬਾਤ ਹੈ ਗੁਰੂ ਨਗਰੀ ਦਾ ਗੁਰੂ ਨਗਰੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮਨਦੀਪ ਕੌਰ ਸਿੱਧੂ ਪ੍ਰਦਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸਤਰੀ ਵਿੰਗ ਮੈਂ ਹਰ ਵਾਰ ਦੀ ਤਰ੍ਹਾਂ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ ਮੈਂ ਕੱਲ ਦੀ ਇੱਥੇ ਜਿਹੜੀ ਹਾਜ਼ਰੀ ਹੈ ਮੈਂ ਸੰਗਤ ਦੇ ਵਿੱਚ ਭਰੀ ਆ ਸੰਗਤ ਦਾ ਜਿਹੜਾ ਜੋਸ਼ ਆ ਸੰਗਤ ਦਾ ਇਕਾਠਾ ਸੰਗਤ ਦੀ ਸ਼ਰਧਾ ਭਾਵਨਾ ਮੈਂ ਕੱਲ ਦੀ ਦੇਖ ਰਹੀ ਆ ਬਹੁਤ ਜ਼ਿਆਦਾ ਮਨ ਦੇ ਵਿੱਚ ਵੇਖ ਕੇ ਇਹਨਾਂ ਨੂੰ ਖੁਸ਼ੀ ਹੋਈ ਆ ਕਿ ਜਿਹੜੇ ਸਾਡੇ ਆਸੇ ਪਾਸੇ ਸਾਨੂੰ ਡਰਾਵੇ ਵੀ ਮਿਲਦੇ ਸੀ ਉਸ ਦੇ ਡਰਾਵਿਆਂ ਦੇ باوجود ਵੀ ਜਿਹੜਾ ਸੰਗਤ ਦਾ ਜੋਸ਼ ਆ ਸੰਗਤੀ ਸ਼ਰਧਾ ਭਾਵਨਾ ਦੇਖਣ ਨੂੰ ਮਿਲ ਰਹੀ ਆ ਆਤਿਸ਼ਬਾਜ਼ੀ ਹੋ ਰਹੀ ਆ ਬਹੁਤ ਸੁੰਦਰ ਜਿਹੜਾ ਸਾਡਾ ਇਹ ਸੁਹਾਵਣਾ ਦ੍ਰਿਸ਼ ਆ ਸਾਨੂੰ ਵੇਖਣ ਨੂੰ ਮਿਲਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਨ ਕਮੇਟੀ ਨੇ ਜਿਹੜਾ ਸਾਡਾ ਇੱਥੇ ਸਹਿਯੋਗ ਦਿੱਤਾ ਸੰਗਤ ਨੂੰ ਲੋ ਇੱਥੇ 2.5 ਲੱਖ ਦੇ ਕਰੀਬ ਜਿਹੜੀ ਸੰਗਤ ਆ ਸਰੋਮਨੀ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਸ਼ਰੋਮਨੀ ਕਮੇਟੀ ਵੱਲੋਂ ਕੋਈ ਵੀ ਕਿਸਮ ਦੀ ਕੋਈ ਵੀ ਕਿਸੇ ਕਦੀ ਕਮੀ ਨਹੀਂ ਸੰਗਤ ਨੂੰ ਸੰਭਾਲਣ ਦੀ ਕਮਰਿਆਂ ਦੀ ਕੋਈ ਲੰਗਰ ਦੀ ਤਰ੍ਹਾਂ ਮੈਂ ਦੇਖਦੀ ਆ ਰਹੀ ਹਾਂ ਹਰ ਇੱਕ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ ਸੰਗਤ ਲੰਗਰ ਸ਼ਿਕਰੀ ਕੋਈ ਕਿਸਮ ਦੀ ਕਮੀ ਨਹੀਂ ਮਾਨੂੰ ਬਹੁਤ ਖੁਸ਼ੀ ਹੋਈ ਆ ਸ਼ਰਦਾ ਭਾਉ ਮਾ ਸੰਗਤ ਦੀ ਦੇਖ ਕੇ ਦੇ ਮੈਸ਼ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰੀ ਸੰਗਤ ਦਾ तहे ਦਿਲੋਂ ਧੰਨਵਾਦ ਕਰਦੀ ਆ ਤੇ ਮੈਂ ਲੱਖ ਲੱਖ ਗੁਰੂ ਗ੍ਰਾਮਦਾਸ ਜੀ ਨੂੰ ਬਰਪੁਰਬੀਆਂ ਵਧਾਈਆਂ ਦਿੰਦੀ ਆ। ਬਾਕੀ ਵਰਖਾ ਵੀ ਕੀਤੀ ਗਈ ਆ, ਲਾਈਟਿੰਗ ਵੀ ਖਾਸ ਤੌਰ ਤੇ ਕੀਤੀ ਗਈ ਹੈ ਨੇ ਉਹਨਾਂ ਨੂੰ ਕਿੰਨਾ ਦੇਖੋ ਫੁੱਲਾਂ ਦੀ ਵਰਖਾ ਹੋਈ ਆ ਮੈਂ ਦੇਖਿਆ ਜੋ ਜਹਾਜ਼ ਫੁੱਲਾਂ ਦੀ ਵਰਖਾ ਕਰ ਰਿਹਾ ਸੀ ਬਹੁਤ ਸੁੰਦਰ ਦ੍ਰਿਸ਼ ਸੀ ਦੇਖਣ ਵਾਲਾ ਸੀ ਸੰਗਤ ਦੇ ਨਹੀਂ ਮੈਂ ਵੇਖਦੀ ਸੀ ਪਿੰਡਾਂ ਤੋਂ ਜਿਵੇਂ ਸੰਗਤ ਗੁਰਦੁਆਰਿਆਂ ਤੋਂ ਆਈ ਸੀ ਦੇਖ ਰਹੀ ਸੀ ਬੜੇ ਖੁਸ਼ ਹੋ ਰਹੇ ਸੀਗੇ ਇਹ ਜਾਈ ਦੀ ਵਰਖਾ ਫੁੱਲਾਂ ਦੇ ਹੋ ਰਹੀ ਆ ਸੰਗਤਾਜੋ ਅੱਜ ਮੈਂ ਮੰਦੀ ਸ਼ਰਧਾ ਭਾਵਨਾ ਦੇਖੀ ਮਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਤੁਹਾਡੇ মিডিਏ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਹਾਡੇ ਸਹਿਯੋਗ ਦੇ ਨਾਲ ਜਿਹੜਾ ਸਾਡੇ ਦੂਰ ਦਰੇਡੇ ਦੇਸ਼ਾਂ-ਵਦੇਸ਼ਾਂ ਦੇ ਵਿੱਚ ਵੀ ਇੱਕ ਮੈਸੇਜ ਗੁਰੂ ਰਾਮਦਾਸ ਦਾ ਦਰਬਾਰ ਸਾਹਿਬ ਦੀ ਇਸ ਧਰਤੀ ਦਾ ਸਾਡਾ ਜਿਹੜਾ ਮੈਸੇਜ ਜਾ ਰਿਹਾ ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ মিডিਏ ਵਾਲਿਆਂ ਦਾ ਵੀ ਧੰਨਵਾਦ ਕਰਦੀ ਆਂ ਪੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪैन ਕਾਰਡ ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰ ਉਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ ਬੀਬੀ ਸਮਾਰਟ ਸੋਲਿਊਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ